ਗੁਰਦਾਸਪੁਰ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਘਟਨਾ ਕੈਮਰਿਆਂ ਦੇ ਸਾਹਮਣੇ ਰਿਕਾਰਡ ਹੋ ਗਈ ਹੈ, ਜਿੱਥੇ ਇੱਕ ਗੁਰਦਾਸਪੁਰ ਦੇ ਪਿੰਡ ਬੋਪਾਰਾਏ ਦੀ ਰਣਧੀਰ ਸਿੰਘ ਹੈ, ਜੋ ਕਿ ਅਪਾਹਜ ਹੈ। ਆਪਣੀ ਵੀਲ ਚੇਅਰ ਤੇ ਉਹ ਦਵਾਈ ਲੈਣ ਲਈ ਮੈਡੀਕਲ ਸਟੋਰ ਤੇ ਜਾ ਰਿਹਾ ਸੀ ਤੇ ਪਿੱਛੋਂ ਇੱਕ ਮੋਟਰਸਾਈਕਲ ਨੇ ਉਸ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿੱਥੇ ਉਹ ਮੌਕੇ ਦੇ ਉੱਤੇ ਹੀ ਡਿੱਗ ਗਿਆ ਤੇ ਉਸ ਦੀ ਵੀਲ ਚੇਅਰ ਵੀ ਟੁੱਟ ਗਈ। ਉਹਨਾਂ ਦੱਸਿਆ ਕਿ ਉਹ ਬੇਹੋਸ਼ ਹੋ ਗਏ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਦੇ ਵੱਲੋਂ ਉਸ ਨੂੰ ਚੁੱਕਣ ਦੀ ਬਜਾਏ, ਹਸਪਤਾਲ ਲੈ ਕੇ ਜਾਣ ਦੀ ਬਜਾਏ ਮੌਕੇ ਤੋਂ ਹੀ ਫਰਾਰ ਹੋ ਗਿਆ। ਉਸਨੇ ਕਿਹਾ ਕਿ ਆਸ-ਪਾਸ ਦੇ ਲੋਕਾਂ ਨੇ ਮੋਟਰਸਾਈਕਲ ਦੀ ਫੋਟੋ ਖਿੱਚ ਲਈ ਹੈ। ਉਹਨਾਂ ਨੇ ਦੱਸਿਆ ਕਿ ਉਸ ਦੇ ਨੇੜੇ ਜੋ ਲੋਕ ਮੌਜੂਦ ਸਨ, ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਤੇ ਉਹਨਾਂ ਇਨਸਾਫ ਦੀ ਮੰਗ ਵੀ ਕੀਤੀ ਹੈ। ਇਸ ਸੰਬੰਧੀ ਉਸ ਦੇ ਪੁੱਤਰ ਨੇ ਵੀ ਮੀਡੀਆ ਸਾਹਮਣੇ ਗੱਲਬਾਤ ਕੀਤੀ ਹੈ। ਉਹਨਾਂ ਕੀ ਕੁਝ ਕਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ ਸਿੱਧੀਆਂ ਤਸਵੀਰਾਂ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਰਣਧੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਬੋਪਰ
ਕੀ ਸਮੱਸਿਆ ਹੈ?
ਬੋਪਰ ਹੈ, ਬੋਪਰ ਹੈ।
ਕੀ ਸਮੱਸਿਆ ਆ ਰਹੀ ਤੁਹਾਨੂੰ?
ਸਮੱਸਿਆ ਹੋਈ ਵੀ ਮਗਰੋਂ ਆਣ ਕੇ ਮੋਟਰਸਾਈਕਲ, ਮੇਰੇ ਕੋਲ ਹੈਂਡੀਕੈਪ ਆ, ਮੈਂ ਅੱਗੇ 100%। ਮੋਟਰਸਾਈਕਲ ਤੇ ਮੇਰੇ ਆਉਣ ਡਿਆ ਦਵਾਈ ਲੈ ਕੇ, ਸਭ ਉੱਥੇ ਬਦਲ ਗਿਆ, ਘੜੀ ਵੀ ਉੱਥੇ ਡਿੱਗ ਪਈ, ਉਹਦੇ ਪੈਸੇ ਵਿੱਚ ਡਿੱਗ ਪਏ। ਇਹ ਮੈਨੂੰ ਗੱਡੀ ਦੇ ਨਾਲ ਲੈ ਆਂਦਾ।
ਕਿੰਨੇ ਕੁ ਵਜੇ ਦੀ ਗੱਲ ਆ?
6:30 ਵਜੇ ਦੀ ਗੱਲ।
ਕਿੱਦਣ ਦੀ ਘਟਨਾ ਹੈ?
ਹੈਂ?
ਕਿੱਦਣ ਦੀ ਗੱਲ ਆ?
ਕੱਲ੍ਹ ਦੀ।
ਕਿੱਥੇ ਜਾ ਰਹੇ ਤੁਸੀਂ?
ਹੈਂ?
ਕਿੱਥੋਂ ਜਾ ਰਹੇ, ਕਿੱਥੇ ਜਾ ਰਹੇ?
ਮੈਂ ਭਿਖਾਰੀ ਨਾਲ ਦਵਾਈ ਲੈ ਕੇ ਆਉਣ ਡਿਆ ਆਪਣੇ ਪਿੰਡ ਨੂੰ।
ਤੇ ਐਕਸੀਡੈਂਟ ਕਿੱਥੇ ਕੁ ਜੀ ਹੋਇਆ?
ਇਹ ਜਿਹੜਾ ਬਰਗਰਾਂ ਸੜਕ ਜਾਂਦੇ ਉਹ ਥੋੜ੍ਹਾ ਜਿਹਾ ਉਰੇ ਤੱਕ।
ਕਿਸ ਚੀਜ਼ ਨਾਲ ਹੋਇਆ ਜੀ?
ਮੋਟਰਸਾਈਕਲ ਮਾਰਿਆ ਉਹਦੇ ਮਗਰੋਂ।
ਪਤਾ ਲੱਗਿਆ ਕੌਣ ਨੇ ਮੋਟਰਸਾਈਕਲ ਸਵਾਰ?
ਆਹ ਮੁੰਡੇ ਉੱਥੇ ਜਿਹੜੇ ਆਏ ਨਾ, ਉਹਨਾਂ ਫੋਟੋ ਫਾਟੋ ਲਾ ਲਈ, ਭੱਜਣ ਲੱਗਾ ਵੀ ਫੋਟੋ ਫਾਟੋ ਲਾ ਲਈ ਉਹਨਾਂ।
ਲੱਗਾ ਮੋਟਰਸਾਈਕਲ ਦਾ ਪਤਾ ਹਾਲੇ?
ਨਹੀਂ ਅਜੇ ਮੈਂ ਤਾਂ ਇੱਥੇ ਹਾਂ, ਤੁਹਾਨੂੰ ਪਤਾ ਰਾਤ ਦਾ ਮੁੰਡਾ ਲਗਾ ਮੈਂ ਕਿੱਥੋਂ ਪਤਾ।
ਕੋਈ ਕੰਪਲੇਨ ਲਿਖਾਈ ਪੁਲਿਸ ਨੂੰ?
ਪਤਾ ਨਹੀਂ ਲਿਖਾਈ ਹੋਈ ਹੋਵੇ ਆਹ ਦਿੱਤੀ ਆ, ਲਿਖਾਈ ਆ, ਮੈਂ ਸਰਪੰਚ ਨੇ ਕਿਹਾ ਮੈਂ ਲਿਖਾ ਦਿੱਤੀ ਆ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਪੁਲਿਸ ਕੋਲ?
ਦੇਖੋ, ਮੈਂ ਹੁਣ ਤੁਹਾਡੇ ਸਾਹਮਣੇ, ਮੈਂ ਤਾਂ ਮਰਨ ਡਾਕਟਰ ਲਾਗੇ ਆਏ ਸੀਗੇ, ਇਹ ਲੱਤਾਂ ਠੀਕ ਨਹੀਂ ਹੋਈਆਂ, ਐਕਸਰੇ ਉਕਸਰੇ ਕਰ ਲਿਆ ਉਹਨਾਂ, ਇਲਾਜ ਲੂਜ ਕਰਾਉਣਾ ਫਿਰ ਕੋਈ ਗੱਲ ਨਹੀਂ।
ਦੋਸ਼ੀਆਂ ਖਿਲਾਫ ਕੀ ਮੰਗ ਕਰਦੇ ਹੋ?
ਹਾਂਜੀ, ਹਾਂ, ਸਾਫ ਤੁਸੀਂ ਦੇ।
ਕੀ ਨਾਂ ਜੀ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ, ਵਿਲੇਜ ਬੋਪਰ ਹੈ ਜੇ।
ਕਿੱਥੋਂ ਰਹਿਣ?
ਅਤੇ ਮੇਰੇ ਡੈਡੀ ਜੀ ਦਾ ਕੱਲ੍ਹ ਐਕਸੀਡੈਂਟ ਹੋਇਆ ਜੇ। ਕੱਲ੍ਹ ਇਹ ਦਵਾਈ ਲੈ ਕੇ ਭਿਖਾੜੀ ਵੱਲ ਆਉਂਦੇ ਸੀ ਅਤੇ ਰਾਹ 'ਚ ਆਉਂਦਿਆਂ ਭੋਪੜ ਲੱਗਣ ਲੱਗ ਗਏ, ਉੱਥੇ ਮਗਰੋਂ ਕੋਈ ਮੋਟਰਸਾਈਕਲ ਮਾਰ ਗਿਆ। ਲਾਗੇ ਜਿਹੜੇ ਉੱਥੇ ਆਂਦੇ ਮੌਕੇ 'ਤੇ ਮੁੰਡੇ ਉਹਨਾਂ ਫੋਟੋ ਖਿੱਚੀ ਆ ਅਤੇ ਆਂਦੇ ਹੁਣ ਇਨਸਾਫ ਚਾਹੀਦਾ ਸਾਨੂੰ ਅਤੇ ਸਜ਼ਾ ਦਿੱਤੀ ਜਾਏ।
ਕਿੱਥੇ ਜਾ ਰਹੇ ਤੁਹਾਡੇ ਫਾਦਰ ਸਾਹਿਬ?
ਦਵਾਈ ਲੈ ਕੇ ਆਉਂਦੇ ਸੀ, ਉਹ ਹੈਂਡੀਕੈਪ ਹੈ ਨਾ।
ਦਵਾਈ ਲੈ ਕੇ ਵਾਪਸ ਆ ਰਹੇ ਤੇ ਐਕਸੀਡੈਂਟ ਕਿੱਥੇ ਕੁ ਹੋਇਆ?
ਹਾਂਜੀ।
ਆਪਣੇ ਪਿੰਡੋਂ ਆ ਗਏ।
ਐਕਸੀਡੈਂਟ ਭੋਪੜ ਲੱਗਣ ਲਾਗੇ ਰਾਹ ਪੈਂਦਾ ਜੇ।
ਕਿਸ ਚੀਜ਼ ਨਾਲ ਹੋਇਆ ਜੀ?
ਮੋਟਰਸਾਈਕਲ ਨਾਲ ਹੋਇਆ ਜੇ। ਹਾਂਜੀ।
ਮੋਟਰਸਾਈਕਲ ਸਵਾਰਾਂ ਦਾ ਲੱਗਾ ਪਤਾ ਕੌਣ ਸੀ?
ਨਹੀਂ, ਅਜੇ ਤੱਕ ਨਹੀਂ ਪਤਾ। ਅਸੀਂ ਰਿਪੋਰਟ ਲਿਖਾਈ ਜੇ, ਪਰ ਅਜੇ ਤੱਕ ਨਹੀਂ ਪਤਾ ਲੱਗਾ।
ਤੇ ਉਹਨਾਂ ਦਾ ਕੋਈ ਨੰਬਰ ਵਗੈਰਾ ਤੁਸੀਂ ਕਹਿ ਰਹੇ ਆਇਆ ਮੈਂ।
ਹਾਂਜੀ।
ਨੰਬਰ ਪਤਾ ਲੱਗਾ ਮੋਟਰਸਾਈਕਲ ਦਾ?
ਨੰਬਰ ਪਲੇਟ ਫੋਟੋ ਖਿੱਚੀ ਉਹ ਮੁੰਡਿਆਂ ਨੇ ਅਤੇ ਉਹ ਦਿੱਤੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਹਾਂਜੀ, ਕਰਾਈ ਜੇ।
ਕੀ ਹੁਣ ਪੁਲਿਸ ਦਾ ਕਹਿਣਾ ਵਾ ਇਸ ਸੰਬੰਧ?
ਕਹਿੰਦੇ ਕਾਰਵਾਈ ਕਰਾਂਗੇ, ਹੁਣ ਵੇਖੋ ਹੁਣ ਗਾੜੀ ਅੱਗੇ।
ਫਾਦਰ ਸਾਹਿਬ ਦੇ ਕਿੰਨੀ ਕੁ ਸੱਟ ਲੱਗੀ ਹੈ?
ਉਹਨਾਂ ਦਾ ਚੂਲਾ ਟੁੱਟ ਗਿਆ ਜੇ, ਪੱਟ ਪਾਟ ਗਿਆ ਜੇ ਅਤੇ ਆਹ ਰਗੜਾਂ ਲੱਗੀਆਂ ਮੂੰਹ 'ਤੇ ਅਤੇ ਬਾਕੀ ਹਿੱਲਿਆ ਨਹੀਂ।
ਪਹਿਲਾਂ ਵੀ ਹੈਂਡੀਕੈਪ ਸੀ?
ਪਹਿਲਾਂ ਹੈਂਡੀਕੈਪ ਉਹ ਗੋਡਿਆਂ ਤੋਂ।
ਕੰਮ ਕੁੰਮ ਕੀ ਕਰਦੇ ਤੁਸੀਂ? ਕੰਮ ਘਰ ਦੇ ਤੁਸੀਂ ਕੰਮ ਕਰਦੇ ਹੋ ਜਾਂ?
ਮੈਂ ਖੇਤੀਬਾੜੀ ਕਰਦੇ ਜੇ ਬਸ।
ਹੁਣ ਪੁਲਿਸ ਕੋ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਹੀ ਚਾਹੀਦਾ ਵਾ, ਜਾਂ ਫਿਰ ਪੇਸ਼ ਹੋਣ ਜਾਂ ਫਿਰ ਖਰਚਾ ਖੁਰਚਾ ਭਰਨ, ਕਾਨੂੰਨੀ ਕਾਰਵਾਈ ਕਰਨ। ਬਸ ਹੋਰ ਤਾਂ ਅਸੀਂ ਕੀ ਕਰਨਾ।